ਥੋੜ੍ਹਾ ਜਿਹਾ ਧਿਆਨ ਦਿਓ, ਮੇਰੀਆਂ ਸਤਿਕਾਰਯੋਗ ਮਾਵਾਂ ਭੈਣਾਂ ਬੈਠੀਆਂ ਨੇ, ਥੋੜ੍ਹਾ ਇੱਧਰ ਧਿਆਨ ਬਣਾ ਕੇ ਰੱਖਿਓ। ਜਦੋਂ ਅਸੀਂ ਸੰਸਾਰ ਅੰਦਰ ਝਾਤ ਮਾਰ ਕੇ ਵੇਖਦੇ ਹਾਂ ਨਾ ਜੀ, ਧੰਨ ਗੁਰੂ ਨਾਨਕ ਮਹਾਰਾਜ ਨੇ ਸੰਸਾਰ ਅੰਦਰ, ਜਗਤ ਅੰਦਰ ਧਰਮਸ਼ਾਲਾ ਕਾਇਮ ਕੀਤੀ, ਪ੍ਰਚਾਰ ਕੀਤਾ, ਲੋਕਾਂ ਨੂੰ ਕਰਮ ਕਾਂਡਾਂ ਤੇ ਵਹਿਮਾਂ ਭਰਮਾਂ ਚੋਂ ਕੱਢਿਆ। ਸਤਿਗੁਰੂ ਮਹਾਰਾਜ ਬਹੁਤ ਲੰਮਾ ਪ੍ਰਚਾਰ ਕੀਤਾ। ਆਸਾ ਦੀ ਵਾਰ ਕਦੇ ਪੜ੍ਹਿਓ ਧੰਨ ਗੁਰੂ ਨਾਨਕ ਮਹਾਰਾਜ ਜੀ। ਆਸਾ ਦੀ ਵਾਰ ਵਿੱਚ ਮਹਾਰਾਜ ਬੜੇ ਪਿਆਰੇ ਬਚਨ ਕਹਿੰਦੇ ਐ, ਬਸਤਰ ਨਾ ਪਹਿਰੇ ਅਹਨਿਸ ਕਹਿਰੇ, ਮੋਨ ਵਿਗੂਤਾ ਕਿਉ ਜਾਗੈ ਗੁਰ ਬਿਨ ਸੂਤਾ, ਪਗ ਪਿਤਾਣਾ ਆਪਣਾ ਕੀਆ ਕਮਾਣਾ, ਅਲਮਲ ਖਾਈ ਸਿਰ ਛਾਈ ਪਾਈ, ਮੂਰਖ ਅੰਧੇ ਪਤ ਗਵਾਈ, ਰਹਿ ਬਿਵਾਣੀ ਮੜੀ ਮਸਾਣੀ, ਅੰਧ ਨਾ ਜਾਣੈ ਫਿਰ ਪਛਤਾਣੀ। ਆਸਾ ਦੀ ਵਾਰ ਦਾ ਸ਼ਲੋਕ ਕਦੇ ਧਿਆਨ ਨਾਲ ਦਰਸ਼ਨ ਕਰਿਓ। ਜਿੰਨਾ ਪਖੰਡਵਾਦ ਸੰਸਾਰ ਅੰਦਰ ਅੱਜ ਚੱਲਦਾ ਹੈ, ਸਤਿਗੁਰੂ ਗੁਰੂ ਨਾਨਕ ਮਹਾਰਾਜ ਨੇ ਕਿੰਨਾ ਲੰਮਾ ਸਮਾਂ ਪਹਿਲਾਂ ਇਸ ਪਖੰਡਵਾਦ ਦੇ ਖਿਲਾਫ ਆਵਾਜ਼ ਉਠਾਈ। ਕਹਿੰਦੇ ਭਾਈ ਇਹ ਪਖੰਡ ਹੈ, ਬਸਤਰ ਨਹੀਂ ਪਹਿਨਦੇ ਸਰੀਰ ਨਾਲ ਕਹਿਰ ਕਰਦੇ ਹੋ, ਚੱਪਲ ਜੋੜਾ ਨਹੀਂ ਪਹਿਨਦੇ ਕਿਉਂ ਪੈਰਾਂ ਨਾਲ ਕਹਿਰ ਕਰਦੇ ਹੋ, ਜੋ ਕੁਝ ਬਣਿਆ ਸਰੀਰ ਵਾਸਤੇ ਪਹਿਨੋ। ਅੱਜ ਜਿਹੜਾ ਟ੍ਰੈਂਡ ਚੱਲਿਆ ਨਾ ਜੀ, ਖਾਸ ਕਰਕੇ ਸਤਿਕਾਰਯੋਗ ਮਾਵਾਂ ਭੈਣਾਂ ਹੀ ਬਾਬੇ ਬਣਾਉਣ ਵਾਲੀਆਂ ਨੇ, ਮਾਵਾਂ ਭੈਣਾਂ ਹੀ ਬੜਾਵਾ ਦਿੰਦੀਆਂ ਨੇ ਇਹਨਾਂ ਚੀਜ਼ਾਂ ਨੂੰ, ਪਖੰਡਵਾਦ ਨੂੰ। ਅੱਜ ਜਿਹੜਾ ਕਿਉਂਕਿ ਸਮੇਂ-ਸਮੇਂ ਤੇ ਕੋਈ ਖਾਲਸਾ ਗੁਰੂ ਕਾ ਪਿਆਰਾ, ਗੁਰੂ ਨੂੰ ਪਿਆਰ ਕਰਨ ਵਾਲਾ, ਕਿਉਂਕਿ ਅਸੀਂ ਵੀ ਪ੍ਰਚਾਰ ਦੇ ਮਾਧਿਅਮ ਰਾਹੀਂ ਬੜੇ ਲੰਮੇ ਸਮੇਂ ਤੋਂ ਆਵਾਜ਼ ਬੁਲੰਦ ਕਰਦੇ ਆ ਰਹੇ ਹਾਂ ਕਿ ਭਾਈ ਪਖੰਡਵਾਦ ਤੋਂ ਬਚੋ। ਪਖੰਡਵਾਦ ਸਭ ਤੋਂ ਵੱਡਾ ਕਿਹੜਾ ਨਾ, ਜਿਹੜੇ ਗੱਦੀਆਂ ਲਾ ਕੇ ਬੈਠੇ ਐ, ਜਿੱਥੇ ਸਤਿਕਾਰਯੋਗ ਮਾਵਾਂ ਭੈਣਾਂ ਨੂੰ ਮੈਂ ਬੇਨਤੀ ਕਰਾਂ, ਤੁਸੀਂ ਉਹਨਾਂ ਗੱਦੀਆਂ ਤੇ ਗਾਤਰੇ ਪਾ ਪਾ ਕੇ ਚਲੇ ਜਾਂਦੇ ਹੋ, ਤੁਹਾਨੂੰ ਇਹਨਾਂ ਦੀ ਕਦਰ ਨਹੀਂ ਹੈ। ਮਹਾਰਾਜ ਨੇ ਪੰਜ ਕਕਾਰੀ ਵਰਦੀ ਦਿੱਤੀ ਹੈ, ਕਕਾਰ ਕਾਹਦੇ ਲਈ ਦਿੱਤੇ ਸੀ? ਉਹ ਭਾਈ ਮਨਪ੍ਰੀਤ ਸਿੰਘ ਨੇ ਇੱਕ ਬਹੁਤ ਵੱਡਾ ਉਦਮ ਕੀਤਾ, ਉਪਰਾਲਾ ਕੀਤਾ। ਉਹਨੇ ਘਰ ਥਾਂ ਪਰ ਥਾਂ ਜਾ ਕੇ, ਪਿੰਡਾਂ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਸੁਚੇਤ ਕੀਤਾ, ਲੋਕੋ ਆਹ ਪਖੰਡਵਾਦ ਹੈ, ਤੁਹਾਡਾ ਭਵਿੱਖ ਕੋਈ ਨਹੀਂ ਦੱਸ ਸਕਦਾ। ਹੜ੍ਹ ਆਏ ਪੰਜਾਬ ਦੇ ਵਿੱਚ, ਕਿੰਨਾ ਵੱਡਾ, ਵੱਡੇ ਤੋਂ ਵੱਡਾ ਨੁਕਸਾਨ ਹੋਇਆ, ਕਿਸੇ ਨੇ ਦੱਸਿਆ ਭਵਿੱਖ ਤੇ? ਕੋਈ ਟੀਵੀ ਚੈਨਲ ਵਾਲੇ ਨੇ ਜਾਂ ਕੋਈ ਪਖੰਡੀ ਬਾਬੇ ਨੇ ਦੱਸਿਆ ਹੋਵੇ ਵੀ ਅੱਜ ਤੁਹਾਡਾ ਨੁਕਸਾਨ? ਮੈਂ ਸੰਖੇਪ ਜੀ ਇੱਕ ਗੱਲ ਕਹਿ ਦੇਵਾਂ, 1521 ਦੇ ਵਿੱਚ ਬਾਬਰ ਨੇ ਨਾ ਅਹਿਮਦਾਬਾਦ ਤੇ ਹਮਲਾ ਕੀਤਾ ਸੀ। 1521 ਵਿੱਚ ਗੁਰੂ ਨਾਨਕ ਮਹਾਰਾਜ ਨੇ ਅਹਿਮਦਾਬਾਦ ਵਾਲੇ ਲੋਕਾਂ ਨੂੰ ਪਹਿਲਾਂ ਸੁਚੇਤ ਕੀਤਾ, ਕਹਿੰਦੇ ਤੁਹਾਨੂੰ ਲੁੱਟਣ ਵਾਸਤੇ ਬਾਬਰ ਆ ਰਿਹਾ ਹੈ, ਆਪਣਾ ਬਚਾਅ ਕਰੋ। ਅਹਿਮਦਾਬਾਦ ਵਾਲੇ ਭੋਲੇ ਲੋਕ ਪਤਾ ਕੀ ਕਹਿੰਦੇ? ਕਹਿੰਦੇ ਬਾਬਾ ਅਸੀਂ ਬਾਬਰ ਦੀ ਫੌਜ ਨੂੰ ਅੰਨ੍ਹਾ ਕਰ ਦਿਆਂਗੇ। ਕਹਿੰਦੇ ਅਸੀਂ ਮੰਤਰਾਂ ਦਾ ਜਾਪ ਕਰਕੇ ਬਾਬਰ ਦੀ ਫੌਜ ਨੂੰ ਅੰਨ੍ਹੀ ਕਰ ਦਿਆਂਗੇ। ਅੰਤ ਕੀ ਹੋਇਆ? ਮੈਂ ਸੰਖੇਪ ਗੱਲ ਕਰ ਰਿਹਾ, ਅੰਤ ਉਹੀ ਹੋਇਆ ਜੋ ਮਹਾਰਾਜ ਨੂੰ ਪਤਾ ਸੀ। ਬਾਬਰ ਚੜ੍ਹ ਕੇ ਆਇਆ, ਬਾਬਰ ਨੇ ਅਹਿਮਦਾਬਾਦ ਤੇ ਹਮਲਾ ਕੀਤਾ, ਲੁੱਟਿਆ ਕੁੱਟਿਆ, ਕਿੰਨੇ ਸੁਹਾਗ ਉਜਾੜ ਦਿੱਤੇ, ਕਿਸੇ ਮੰਤਰ ਨੇ ਕੰਮ ਨਹੀਂ ਕੀਤਾ। ਅੱਜ ਜਿਹੜੇ ਨਕਲੀ ਬਾਬੇ ਸਿਰ ਘੁਮਾਉਣ ਵਾਲੇ ਚੌਂਕੀਆਂ ਲਾਉਂਦੇ ਆ, ਗੱਦੀਆਂ ਲਾਉਂਦੇ ਆ, ਮੇਰਾ ਸਿੱਧਾ ਇਹਨਾਂ ਨੂੰ ਚੈਲੰਜ ਹੈ, ਤੁਹਾਡਾ ਮੰਤਰ, ਤੁਹਾਡਾ ਜੰਤਰ ਕੋਈ ਕੰਮ ਨਹੀਂ ਕਰ ਸਕਦਾ।
ਜਿਨ੍ਹਾਂ ਦੀਆਂ ਗੱਦੀਆਂ ਲਾ ਕੇ ਬੈਠੇ ਹੋ, ਜਿਨ੍ਹਾਂ ਦਾ ਪ੍ਰਚਾਰ ਪ੍ਰਸਾਰ ਕਰਦੇ ਹੋ, ਧਿਆਨ ਵਿੱਚ ਰੱਖਿਓ। ਗੁਰੂ ਅਰਜਨ ਸਾਹਿਬ ਦਾ ਇਤਿਹਾਸ ਪੜ੍ਹ ਕੇ ਵੇਖਿਓ, ਕਦੇ ਮਾਵਾਂ ਬੈਠੀਆਂ ਨੇ। ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਿਹਨਾਂ ਨੇ ਕਰਾਇਆ ਜੀ? ਸਖੀ ਸਰਵਰੀ ਇਹ ਕੌਣ ਸੀ? ਵੱਡੇ ਵੱਡੇ ਇਹਨਾਂ ਦੇ ਵੱਡੇ ਪ੍ਰਚਾਰਕ ਭਾਈ ਮੰਝ ਵਰਗੇ, ਭਾਈ ਬਹਿਲੋ ਜੀ ਵਰਗੇ ਗੁਰੂ ਸਾਹਿਬ ਦੀ ਸ਼ਰਨ ਵਿੱਚ ਆ ਕੇ ਜਿਨ੍ਹਾਂ ਨੇ ਆਪਣਾ ਜੀਵਨ ਚੇਂਜ ਕਰ ਦਿੱਤਾ, ਸਿੱਖੀ ਦੀ ਦਾਤ ਪ੍ਰਾਪਤ ਕਰ ਲਈ। ਇਹਨਾਂ ਮਾਵਾਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਪਖੰਡੀਆਂ ਨੇ ਤੁਹਾਡਾ ਘਰ ਬਰਬਾਦ ਕਰਕੇ ਰੱਖ ਦਿੱਤਾ। ਇੱਕ ਦਿਹਾੜੀਦਾਰ ਬੰਦਾ ਵੀ ਨਾ ਜਦੋਂ ਪਖੰਡ 'ਚ ਫਸ ਜਾਂਦਾ, ਵਿਚਾਰਾ ਇੱਕ ਦਿਹਾੜੀ ਦਾ 500 ਰੁਪਈਆ ਕਮਾਉਂਦਾ, 500 ਦਾ 500 ਪਖੰਡੀ ਦੇ ਗਿੱਟਿਆਂ 'ਚ ਮੱਥਾ ਟੇਕੀ ਜਾਂਦਾ। ਵਹਿਮ ਭਰਮ ਪਾ ਦਿੱਤਾ ਨਾ, ਪਖੰਡ ਪਾ ਦਿੱਤਾ। ਤੁਹਾਡੇ ਘਰ ਵਿੱਚ ਉਪਰੀ ਕਸਰ ਦਾ ਸਾਇਆ ਹੈ, ਤੁਹਾਡੇ ਘਰ ਵਿੱਚ ਇਹ ਚੀਜ਼ ਦਾ ਸਾਇਆ ਹੈ, ਤੁਹਾਡੇ ਘਰ ਵਿੱਚ ਕੋਈ ਗੁਆਂਢ ਵਿੱਚ ਫਲਾਣੀ ਬੀਬੀ ਮਰੀ ਹੋਈ ਹੈ। ਸੁਭਾਵਿਕ ਜਿਹੀ ਗੱਲ ਹੈ ਜੀ, ਮਰਦੇ ਤਾਂ ਸਾਰੇ ਹੀ ਨੇ ਨਾ। ਇਹਨਾਂ ਨੇ ਬਿਉਂਤ ਇਹ ਚਾਲ ਬਣਾ ਕੇ, ਜਿਹਨੂੰ ਮਹਾਰਾਜ ਨੇ ਬਾਣੀ ਵਿੱਚ ਲਿਖਿਆ ਨਾ, ਛੋਡੀ ਲੈ ਪਖੰਡਾ, ਇਹ ਪਖੰਡ ਛੱਡਦੇ ਨਹੀਂ, ਪਖੰਡ ਨੂੰ ਬੜਾਵਾ ਦੇ ਦੇ ਕੇ, ਪਖੰਡ ਕਰ ਕਰਕੇ ਆਪਣੀ ਤਿਜੋਰੀ ਭਰ ਲਈ। ਕਿਉਂਕਿ ਉੱਥੇ ਨਸ਼ੇ ਨੂੰ ਵੀ ਇੱਥੇ ਗੱਦੀਆਂ ਦੇ ਪ੍ਰਮੋਟ ਕੀਤਾ ਜਾਂਦਾ। 5 5 20 ਦੇਖੋ ਤੁਸੀਂ ਵੇਖਿਓ ਕਿੰਨੀਆਂ ਸਿਗਰਟਾਂ ਦਾ ਧੂੰਆਂ ਮੂੰਹ ਵਿੱਚ ਪਾ ਕੇ ਕਿਵੇਂ ਉੱਥੇ ਸਿਆਣੇ ਬਿਆਣੇ ਬੀਬੀ ਬੰਦੇ, ਵੱਡੀਆਂ ਦਾੜੀਆਂ ਵਾਲੇ, ਪੱਗਾਂ ਵਾਲੇ ਵੀ ਆਮ ਚਲੇ ਜਾਂਦੇ ਆ, ਬੈਠੇ ਆ, ਕੋਈ ਪਰਵਾਹ ਨਹੀਂ ਹੈ। ਸਾਡਾ ਇਹਨਾਂ ਪਖੰਡੀਆਂ ਨਾਲ ਕੋਈ ਸੰਬੰਧ ਨਹੀਂ ਹੈ, ਇਹਨਾਂ ਪਖੰਡੀਆਂ ਤੋਂ ਬਚਣ ਦੀ ਲੋੜ ਹੈ।